ਸ਼੍ਰੋਮਣੀ akali dal ਦੇ ਸੀਨੀਅਰ ਆਗੂ ਤੇ ਸਾਬਕਾ ਕੈਬਨਿਟ ਮੰਤਰੀ ਬਿਕਰਮ ਸਿੰਘ Majithia, ਜਿਸ ਨੇ ਆਪਣੀ ਗ੍ਰਿਫਤਾਰੀ ਤੇ ਰਿਮਾਂਡ ਨੂੰ ਗੈਰ ਕਾਨੂੰਨੀ ਦੱਸਦਿਆਂ ਪੰਜਾਬ ਤੇ ਹਰਿਆਣਾ high court ਦੇ ਵਿੱਚ ਪਟੀਸ਼ਨ ਦਾਖਲ ਕੀਤੀ ਹੈ। ਇਸ ਪਟੀਸ਼ਨ ਤੇ ਹੁਣ ਚਾਰ ਜੁਲਾਈ ਨੂੰ ਸੁਣਵਾਈ ਹੋਵੇਗੀ ਤੇ ਤੇ ਵੀਰਵਾਰ ਨੂੰ ਸੁਣਵਾਈ ਦੇ ਵਿੱਚ ਜਸਟਿਸ ਤ੍ਰਿਭੁਵਨ ਦਈਆ ਦੇ ਬੈਂਚ ਨੇ Majithia ਦੇ ਵਕੀਲ ਨੂੰ ਤਾਜ਼ਾ ਰਿਮਾਂਡ ਆਦੇਸ਼ ਪੇਸ਼ ਕਰਨ ਦੇ ਲਈ ਇੱਕ ਦਿਨ ਦਾ ਸਮਾਂ ਦਿੱਤਾ। ਪਟੀਸ਼ਨ ਦੇ ਵਿੱਚ Majithia ਨੇ ਕਿਹਾ ਕਿ ਉਹਨਾਂ ਖਿਲਾਫ ਦਰਜ ਐਫ ਆਈ ਆਰ ਤੇ ਉਹਨਾਂ ਦੀ ਗ੍ਰਿਫਤਾਰੀ ਪੂਰੇ ਤਰੀਕੇ ਦੇ ਨਾਲ ਸਿਆਸੀ ਬਦਲਾਖੋਰੀ ਦੀ ਸਾਜ਼ਿਸ਼ ਹੈ, ਜਿਸ ਨੂੰ ਮੌਜੂਦਾ ਸਰਕਾਰ ਨੇ ਉਹਨਾਂ ਨੂੰ ਬਦਨਾਮ ਤੇ ਪਰੇਸ਼ਾਨ ਕਰਨ ਦੇ ਲਈ ਰਚਿਆ। ਉਹਨਾਂ ਨੇ ਇਸ ਨੂੰ ਸਿਆਸੀ ਬਦਲੇ ਦੇ ਨਾਂ ਤੇ ਸ਼ੋਸ਼ਣ ਦਾ ਨਾਂ ਦਿੱਤਾ। ਤਾਂ ਦੱਸ ਦਈਏ ਕਿ Majithia ਦਾ ਕਹਿਣਾ ਹੈ ਕਿ ਪੱਚੀ ਜੂਨ ਨੂੰ ਮੋਹਾਲੀ ਸਥਿਤ ਵਿਜੀਲੈਂਸ ਬਿਊਰੋ ਥਾਣੇ ਦੇ ਵਿੱਚ ਦਰਜ ਐਫ ਆਈ ਆਰ ਨਾ ਸਿਰਫ ਗੈਰ ਕਾਨੂੰਨੀ ਹੈ, ਬਲਕਿ ਉਸੇ ਦਿਨ ਸਵੇਰੇ ਉਹਨਾਂ ਦੀ ਰਿਹਾਇਸ਼ ਤੋਂ ਕੀਤੀ ਗਈ ਗ੍ਰਿਫਤਾਰੀ ਵੀ ਤੈਅ ਕਾਨੂੰਨੀ ਪ੍ਰਕਿਰਿਆਵਾਂ ਦੀ ਉਲੰਘਣਾ ਹੈ। ਉਹਨਾਂ ਦੋਸ਼ ਲਗਾਇਆ ਕਿ ਉਹਨਾਂ ਨੂੰ ਸਵੇਰੇ ਨੌ ਵਜੇ ਤੋਂ ਗਿਆਰਾਂ ਵੀਹ ਵਜੇ ਤੱਕ ਗੈਰ ਕਾਨੂੰਨੀ ਰੂਪ ਦੇ ਵਿੱਚ ਹਿਰਾਸਤ ਦੇ ਵਿੱਚ ਰੱਖਿਆ ਗਿਆ, ਜਦਕਿ ਉਹਨਾਂ ਦੀ ਰਸਮੀ ਗ੍ਰਿਫਤਾਰੀ ਗਿਆਰਾਂ ਵੀਹ ਨੂੰ ਹੋਈ ਤੇ ਇਹ ਸੰਵਿਧਾਨ ਦੇ ਆਰਟੀਕਲ ਬਾਈ ਦੋ ਦੇ ਬੀ ਐਨ ਐਸ ਐਸ ਦੀ ਧਾਰਾ ਇੱਕ ਸੌ ਸਤਾਸੀ ਦੀ ਉਲੰਘਣਾ ਹੈ। ਤਾਂ ਪਟੀਸ਼ਨ ਦੇ ਵਿੱਚ ਕਿਹਾ ਗਿਆ ਕਿ ਜਾਂਚ ਏਜੰਸੀ ਦੇ ਵੱਲੋਂ ਦਾਇਰ ਕੀਤੀ ਗਈ ਰਿਮਾਂਡ ਅਰਜ਼ੀ ਦੇ ਵਿੱਚ ਤਤਕਾਲੀ ਜਾਂਚ ਦਾ ਕੋਈ ਪੁਖਤਾ ਕਾਰਨ ਨਹੀਂ ਹੈ। ਉਧਰ ਅਕਾਲੀ ਆਗੂ bikram majithia ਨੂੰ ਲੈ ਕੇ ਵਿਜੀਲੈਂਸ ਵੀਰਵਾਰ ਸਵੇਰੇ ਉੱਤਰ ਪ੍ਰਦੇਸ਼ ਦੇ ਗੋਰਖਪੁਰ ਦੇ ਲਈ ਰਵਾਨਾ ਹੋ ਗਈ ਹੈ। ਗੋਰਖਪੁਰ ਦੇ ਵਿੱਚ Majithia ਦੀ ਪੁਸ਼ਤੈਨੀ ਜ਼ਮੀਨ ਹੈ ਤੇ ਸਰਾਇਆ ਇੰਡਸਟਰੀ ਦੇ ਵਿੱਚ ਉਹਨਾਂ ਦੇ ਗਿਆਰਾਂ ਫੀਸਦ ਹਿੱਸੇਦਾਰੀ ਹੈ। Majithia ਸਰਾਇਆ ਇੰਡਸਟਰੀ ਦੇ ਵਿੱਚ ਦੋ ਹਜ਼ਾਰ ਸੱਤ ਤੋਂ ਪਹਿਲਾਂ ਡਾਇਰੈਕਟਰ ਵੀ ਸਨ। ਵਿਧਾਇਕ ਬਣਨ ਤੋਂ ਬਾਅਦ ਉਹਨਾਂ ਨੇ ਡਾਇਰੈਕਟਰ ਦੇ ਅਹੁਦੇ ਤੋਂ ਅਸਤੀਫਾ ਦਿੱਤਾ ਸੀ। ਤਾਂ ਵਿਜੀਲੈਂਸ ਨੇ ਬੁੱਧਵਾਰ ਨੂੰ Majithia ਦੀ ਕੋਰਟ 'ਚ ਪੇਸ਼ੀ ਦੌਰਾਨ ਦੱਸਿਆ ਸੀ ਕਿ ਗੋਰਖਪੁਰ, ਸ਼ਿਮਲਾ ਤੇ ਦਿੱਲੀ ਦੇ ਵਿੱਚ ਉਹਨਾਂ ਦੀਆਂ ਕਈ ਬੇਨਾਮੀ ਜਾਇਦਾਦਾਂ ਦਾ ਪਤਾ ਲੱਗਿਆ। ਸ਼੍ਰੋਮਣੀ akali dal ਦੇ ਸੀਨੀਅਰ ਆਗੂ ਤੇ ਸਾਬਕਾ ਕੈਬਨਿਟ ਮੰਤਰੀ bikram ਸਿੰਘ Majithia, ਜਿਸ ਨੇ ਆਪਣੀ ਗ੍ਰਿਫਤਾਰੀ ਤੇ ਰਿਮਾਂਡ ਨੂੰ ਗੈਰ ਕਾਨੂੰਨੀ ਦੱਸਦਿਆਂ ਪੰਜਾਬ ਤੇ ਹਰਿਆਣਾ high court ਦੇ ਵਿੱਚ ਪਟੀਸ਼ਨ ਦਾਖਲ ਕੀਤੀ ਹੈ। ਇਸ ਪਟੀਸ਼ਨ ਤੇ ਹੁਣ ਚਾਰ ਜੁਲਾਈ ਨੂੰ ਸੁਣਵਾਈ ਹੋਵੇਗੀ ਤੇ ਤੇ ਵੀਰਵਾਰ ਨੂੰ ਸੁਣਵਾਈ ਦੇ ਵਿੱਚ ਜਸਟਿਸ ਤ੍ਰਿਭੁਵਨ ਦਈਆ ਦੇ ਬੈਂਚ ਨੇ Majithia ਦੇ ਵਕੀਲ ਨੂੰ ਤਾਜ਼ਾ ਰਿਮਾਂਡ ਆਦੇਸ਼ ਪੇਸ਼ ਕਰਨ ਦੇ ਲਈ ਇੱਕ ਦਿਨ ਦਾ ਸਮਾਂ ਦਿੱਤਾ। ਪਟੀਸ਼ਨ ਦੇ ਵਿੱਚ Majithia ਨੇ ਕਿਹਾ ਕਿ ਉਹਨਾਂ ਖਿਲਾਫ ਦਰਜ ਐਫ ਆਈ ਆਰ ਤੇ ਉਹਨਾਂ ਦੀ ਗ੍ਰਿਫਤਾਰੀ ਪੂਰੇ ਤਰੀਕੇ ਦੇ ਨਾਲ ਸਿਆਸੀ ਬਦਲਾਖੋਰੀ ਦੀ ਸਾਜ਼ਿਸ਼ ਹੈ, ਜਿਸ ਨੂੰ ਮੌਜੂਦਾ ਸਰਕਾਰ ਨੇ ਉਹਨਾਂ ਨੂੰ ਬਦਨਾਮ ਤੇ ਪਰੇਸ਼ਾਨ ਕਰਨ ਦੇ ਲਈ ਰਚਿਆ। ਉਹਨਾਂ ਨੇ ਇਸ ਨੂੰ ਸਿਆਸੀ ਬਦਲੇ ਦੇ ਨਾਂ ਤੇ ਸ਼ੋਸ਼ਣ ਦਾ ਨਾਂ ਦਿੱਤਾ। ਤਾਂ ਦੱਸ ਦਈਏ ਕਿ Majithia ਦਾ ਕਹਿਣਾ ਹੈ ਕਿ ਪੱਚੀ ਜੂਨ ਨੂੰ ਮੋਹਾਲੀ ਸਥਿਤ ਵਿਜੀਲੈਂਸ ਬਿਊਰੋ ਥਾਣੇ ਦੇ ਵਿੱਚ ਦਰਜ ਐਫ ਆਈ ਆਰ ਨਾ ਸਿਰਫ ਗੈਰ ਕਾਨੂੰਨੀ ਹੈ, ਬਲਕਿ ਉਸੇ ਦਿਨ ਸਵੇਰੇ ਉਹਨਾਂ ਦੀ ਰਿਹਾਇਸ਼ ਤੋਂ ਕੀਤੀ ਗਈ ਗ੍ਰਿਫਤਾਰੀ ਵੀ ਤੈਅ ਕਾਨੂੰਨੀ ਪ੍ਰਕਿਰਿਆਵਾਂ ਦੀ ਉਲੰਘਣਾ ਹੈ। ਉਹਨਾਂ ਦੋਸ਼ ਲਗਾਇਆ ਕਿ ਉਹਨਾਂ ਨੂੰ ਸਵੇਰੇ ਨੌ ਵਜੇ ਤੋਂ ਗਿਆਰਾਂ ਵੀਹ ਵਜੇ ਤੱਕ ਗੈਰ ਕਾਨੂੰਨੀ ਰੂਪ ਦੇ ਵਿੱਚ ਹਿਰਾਸਤ ਦੇ ਵਿੱਚ ਰੱਖਿਆ ਗਿਆ, ਜਦਕਿ ਉਹਨਾਂ ਦੀ ਰਸਮੀ ਗ੍ਰਿਫਤਾਰੀ ਗਿਆਰਾਂ ਵੀਹ ਨੂੰ ਹੋਈ ਤੇ ਇਹ ਸੰਵਿਧਾਨ ਦੇ ਆਰਟੀਕਲ ਬਾਈ ਦੋ ਦੇ ਬੀ ਐਨ ਐਸ ਐਸ ਦੀ ਧਾਰਾ ਇੱਕ ਸੌ ਸਤਾਸੀ ਦੀ ਉਲੰਘਣਾ ਹੈ। ਤਾਂ ਪਟੀਸ਼ਨ ਦੇ ਵਿੱਚ ਕਿਹਾ ਗਿਆ ਕਿ ਜਾਂਚ ਏਜੰਸੀ ਦੇ ਵੱਲੋਂ ਦਾਇਰ ਕੀਤੀ ਗਈ ਰਿਮਾਂਡ ਅਰਜ਼ੀ ਦੇ ਵਿੱਚ ਤਤਕਾਲੀ ਜਾਂਚ ਦਾ ਕੋਈ ਪੁਖਤਾ ਕਾਰਨ ਨਹੀਂ ਹੈ। ਉਧਰ ਅਕਾਲੀ ਆਗੂ bikram majithia ਨੂੰ ਲੈ ਕੇ ਵਿਜੀਲੈਂਸ ਵੀਰਵਾਰ ਸਵੇਰੇ ਉੱਤਰ ਪ੍ਰਦੇਸ਼ ਦੇ ਗੋਰਖਪੁਰ ਦੇ ਲਈ ਰਵਾਨਾ ਹੋ ਗਈ ਹੈ। ਗੋਰਖਪੁਰ ਦੇ ਵਿੱਚ ਮਜੀਠੀਆ ਦੀ ਪੁਸ਼ਤੈਨੀ ਜ਼ਮੀਨ ਹੈ ਤੇ ਸਰਾਇਆ ਇੰਡਸਟਰੀ ਦੇ ਵਿੱਚ ਉਹਨਾਂ ਦੇ ਗਿਆਰਾਂ ਫੀਸਦ ਹਿੱਸੇਦਾਰੀ ਹੈ। ਮਜੀਠੀਆ ਸਰਾਇਆ ਇੰਡਸਟਰੀ ਦੇ ਵਿੱਚ ਦੋ ਹਜ਼ਾਰ ਸੱਤ ਤੋਂ ਪਹਿਲਾਂ ਡਾਇਰੈਕਟਰ ਵੀ ਸਨ। ਵਿਧਾਇਕ ਬਣਨ ਤੋਂ ਬਾਅਦ ਉਹਨਾਂ ਨੇ ਡਾਇਰੈਕਟਰ ਦੇ ਅਹੁਦੇ ਤੋਂ ਅਸਤੀਫਾ ਦਿੱਤਾ ਸੀ। ਤਾਂ ਵਿਜੀਲੈਂਸ ਨੇ ਬੁੱਧਵਾਰ ਨੂੰ ਮਜੀਠੀਆ ਦੀ ਕੋਰਟ 'ਚ ਪੇਸ਼ੀ ਦੌਰਾਨ ਦੱਸਿਆ ਸੀ ਕਿ ਗੋਰਖਪੁਰ, ਸ਼ਿਮਲਾ ਤੇ ਦਿੱਲੀ ਦੇ ਵਿੱਚ ਉਹਨਾਂ ਦੀਆਂ ਕਈ ਬੇਨਾਮੀ ਜਾਇਦਾਦਾਂ ਦਾ ਪਤਾ ਲੱਗਿਆ।